ਪੰਜਾਬ ਦੇ ਲਈ ਅੱਜ ਅਹਿਮ ਦਿਨ ਹੈ। ਜੀ ਹਾਂ, ਲੁਧਿਆਣਾ ਵੈਸਟ ਵਿਧਾਨ ਸਭਾ ਤੇ ਅੱਜ ਜ਼ਿਮਨੀ ਚੋਣ ਹੋ ਰਹੀ ਹੈ। VOTING ਸਵੇਰੇ ਸੱਤ ਵਜੇ ਤੋਂ ਸ਼ੁਰੂ ਹੋ ਚੁੱਕੀ ਹੈ ਤੇ ਸ਼ਾਮ ਛੇ ਵਜੇ ਤੱਕ ਹੋਵੇਗੀ। ਇਸ ਸੀਟ ਤੇ ਕੁੱਲ ਇੱਕ ਲੱਖ ਪਚੱਤਰ ਹਜ਼ਾਰ ਚਾਰ ਸੌ ਉਣਹੱਤਰ ਵੋਟਰ ਨੇ ਆਪਣਾ ਵੋਟ ਪਾਉਣਗੇ। ਇਸ ਦੇ ਲਈ ਇੱਕ ਸੌ ਚੁਰਾਨਵੇਂ ਮਤਦਾਨ ਕੇਂਦਰ ਬਣਾਏ ਗਏ ਨੇ। ਇਹ ਬਾਈ ਇਲੈਕਸ਼ਨ ਚਾਰ ਮੁੱਖ ਧਿਰਾਂ ਦੇ ਵਿਚਕਾਰ ਹੈ: ਕਾਂਗਰਸ, ਆਮ ਆਦਮੀ ਪਾਰਟੀ, ਭਾਜਪਾ ਅਤੇ ਸ਼੍ਰੋਮਣੀ ਅਕਾਲੀ ਦਲ ਵਿਚਕਾਰ ਇਹ ਸਿੱਧਾ ਮੁਕਾਬਲਾ ਹੈ। ਨਤੀਜੇ ਤੇਈ ਜੂਨ ਨੂੰ ਐਲਾਨੇ ਜਾਣਗੇ। ਇਹ ਸੀਟ ਆਮ ਆਦਮੀ ਪਾਰਟੀ ਦੇ ਵਿਧਾਇਕ ਗੁਰਪ੍ਰੀਤ ਸਿੰਘ ਗੋਗੀ ਦੀ ਗੋਲੀ ਲੱਗਣ ਕਾਰਨ ਮੌਤ ਤੋਂ ਬਾਅਦ ਖਾਲੀ ਹੋ ਗਈ ਸੀ। ਦਿਲਚਸਪੀ ਦੀ ਗੱਲ ਇਹ ਹੈ ਕਿ ਇਸ ਸੀਟ ਦੇ ਉੱਤੇ ਆਪ ਨੇ ਇੱਥੇ ਆਪਣੇ ਰਾਜ ਸਭਾ ਸਾਂਸਦ ਸੰਜੀਵ ਅਰੋੜਾ ਨੂੰ ਉਮੀਦਵਾਰ ਬਣਾਇਆ ਹੈ। ਸੰਜੀਵ ਅਰੋੜਾ ਵੀ ਆਪਣੀ ਵੋਟ ਪਾਉਣ ਗਏ, ਕੀ ਕੁਝ ਬੋਲੇ, ਆਓ ਸੁਣਦੇ ਹਾਂ।
ਬਹੁਤ ਚੰਗਾ ਲੱਗ ਰਿਹਾ ਹੈ ਜੀ, ਸਾਰਿਆਂ ਨੂੰ ਪਿਆਰ ਭਰਿਆ ਸਤਿ ਸ਼੍ਰੀ ਅਕਾਲ। ਮੈਂ ਇੱਕੋ ਹੀ ਚੀਜ਼ ਤੁਹਾਡੇ ਦਰਸ਼ਕਾਂ ਨੂੰ ਕਹਿਣਾ ਚਾਹੁੰਦਾ ਕਿ
ਜੀ ਜੀ ਥੱਲੇ ਕਰ ਲਓ ਜੀ।
ਵੱਧ ਤੋਂ ਵੱਧ ਲੁਧਿਆਣੇ ਵਾਸੀ ਵੋਟਾਂ ਪਾਉਣ ਆਉਣ, ਇਹ ਡੈਮੋਕ੍ਰੇਸੀ ਲਈ ਬਹੁਤ ਚੰਗਾ ਹੈ।
ਜੀ। ਜੀ।
ਹਾਂ, ਬਸ।
ਸਰ, ਦਿਨ ਦੀ ਸ਼ੁਰੂਆਤ ਅੱਜ ਕਿੱਦਾਂ?
ਮੈਂ ਸਵੇਰੇ ਮੰਦਰ ਗਿਆ, ਗੁਰਦੁਆਰੇ ਗਿਆ ਤੇ ਫਿਲੌਰ ਮਜ਼ਾਰ ਤੇ ਗਿਆ ਸੀ।
ਜੀ, ਤੇ ਸਰ ਕਿਵੇਂ ਦੇਖਦੇ ਹੋ ਹੁਣ ਅ, ਨੌਜਵਾਨ ਹੈ ਜਿਹੜੇ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ, ਕਿਉਂਕਿ ਸ਼ੁਰੂਆਤ ਜਿਹੜੀ ਹੈ ਹੋ ਚੁੱਕੀ ਹੈ, ਸਮੇਂ ਸ਼ੁਰੂ ਹੋ ਚੁੱਕਾ ਹੈ, ਸ਼ਾਮ ਤੱਕ VOTING ਹੋਣੀ ਹੈ?
ਮੈਂ ਸਾਰਿਆਂ ਨੂੰ ਅ, ਮਤਲਬ ਕਿ ਹੱਥ ਜੋੜ ਕੇ ਗੁਜ਼ਾਰਿਸ਼ ਕਰਦਾ, ਯੂਥ ਨੂੰ ਵੀ, ਬਜ਼ੁਰਗਾਂ ਨੂੰ ਵੀ, ਆਪਣੇ ਭਰਾਵਾਂ ਭੈਣਾਂ ਨੂੰ ਵੀ, ਕਿ ਸਾਰੇ ਆ ਕੇ ਵੋਟ ਜ਼ਰੂਰ ਪਾਓ।
ਜੀ। ਪੂਰੀ ਫੈਮਿਲੀ ਆਈ ਹੈ ਜੀ?
ਹਾਂ, ਪੂਰੀ ਫੈਮਿਲੀ ਹੈ।
ਆਪਣੇ ਲਈ ਪਹਿਲੀ ਵਾਰੀ ਵੋਟ ਕਰਨ ਜਾ ਰਹੇ ਹੋ ਕਿ ਕਿਵੇਂ ਦਾ ਐਕਸਪੀਰੀਅੰਸ ਹੈ ਜੀ?
ਥੋੜਾ ਡਿਫਰੈਂਟ ਹੈ
ਜੀ ਸਰ, ਕਿਉਂਕਿ ਕਿਸੇ ਨੂੰ ਵੋਟ ਕਰਨਾ ਤੇ ਆਪਣੇ ਆਪ ਨੂੰ ਵੋਟ ਕਰਨਾ ਅ, ਜ਼ਮੀਨ ਆਸਮਾਨ ਦਾ ਕਹਿੰਦੇ ਨਾ ਫਰਕ ਹੁੰਦਾ।
ਨਹੀਂ, ਕਿਸੇ ਲਈ ਤਾਂ ਸੋਚਣਾ ਪੈਂਦਾ, ਆਪਣੇ ਲਈ ਸੋਚਣ ਦੇ ਲਈ।
ਪੰਜਾਬ ਦੇ ਲਈ ਅੱਜ ਅਹਿਮ ਦਿਨ ਹੈ। ਜੀ ਹਾਂ, ਲੁਧਿਆਣਾ ਵੈਸਟ ਵਿਧਾਨ ਸਭਾ ਤੇ ਅੱਜ ਜ਼ਿਮਨੀ ਚੋਣ ਹੋ ਰਹੀ ਹੈ। VOTING ਸਵੇਰੇ ਸੱਤ ਵਜੇ ਤੋਂ ਸ਼ੁਰੂ ਹੋ ਚੁੱਕੀ ਹੈ ਤੇ ਸ਼ਾਮ ਛੇ ਵਜੇ ਤੱਕ ਹੋਵੇਗੀ। ਇਸ ਸੀਟ ਤੇ ਕੁੱਲ ਇੱਕ ਲੱਖ ਪਚੱਤਰ ਹਜ਼ਾਰ ਚਾਰ ਸੌ ਉਣਹੱਤਰ ਵੋਟਰ ਨੇ ਆਪਣਾ ਵੋਟ ਪਾਉਣਗੇ। ਇਸ ਦੇ ਲਈ ਇੱਕ ਸੌ ਚੁਰਾਨਵੇਂ ਮਤਦਾਨ ਕੇਂਦਰ ਬਣਾਏ ਗਏ ਨੇ। ਇਹ ਬਾਈ ਇਲੈਕਸ਼ਨ ਚਾਰ ਮੁੱਖ ਧਿਰਾਂ ਦੇ ਵਿਚਕਾਰ ਹੈ: ਕਾਂਗਰਸ, ਆਮ ਆਦਮੀ ਪਾਰਟੀ, ਭਾਜਪਾ ਅਤੇ ਸ਼੍ਰੋਮਣੀ ਅਕਾਲੀ ਦਲ ਵਿਚਕਾਰ ਇਹ ਸਿੱਧਾ ਮੁਕਾਬਲਾ ਹੈ। ਨਤੀਜੇ ਤੇਈ ਜੂਨ ਨੂੰ ਐਲਾਨੇ ਜਾਣਗੇ। ਇਹ ਸੀਟ ਆਮ ਆਦਮੀ ਪਾਰਟੀ ਦੇ ਵਿਧਾਇਕ ਗੁਰਪ੍ਰੀਤ ਸਿੰਘ ਗੋਗੀ ਦੀ ਗੋਲੀ ਲੱਗਣ ਕਾਰਨ ਮੌਤ ਤੋਂ ਬਾਅਦ ਖਾਲੀ ਹੋ ਗਈ ਸੀ। ਦਿਲਚਸਪੀ ਦੀ ਗੱਲ ਇਹ ਹੈ ਕਿ ਇਸ ਸੀਟ ਦੇ ਉੱਤੇ ਆਪ ਨੇ ਇੱਥੇ ਆਪਣੇ ਰਾਜ ਸਭਾ ਸਾਂਸਦ ਸੰਜੀਵ ਅਰੋੜਾ ਨੂੰ ਉਮੀਦਵਾਰ ਬਣਾਇਆ ਹੈ। ਸੰਜੀਵ ਅਰੋੜਾ ਵੀ ਆਪਣੀ ਵੋਟ ਪਾਉਣ ਗਏ, ਕੀ ਕੁਝ ਬੋਲੇ, ਆਓ ਸੁਣਦੇ ਹਾਂ।
ਬਹੁਤ ਚੰਗਾ ਲੱਗ ਰਿਹਾ ਜੀ, ਸਾਰਿਆਂ ਨੂੰ ਪਿਆਰ ਭਰਿਆ ਸਤਿ ਸ਼੍ਰੀ ਅਕਾਲ। ਮੈਂ ਇੱਕੋ ਹੀ ਚੀਜ਼ ਤੁਹਾਡੇ ਦਰਸ਼ਕਾਂ ਨੂੰ ਕਹਿਣਾ ਚਾਹੁੰਦਾ ਕਿ
ਜੀ ਜੀ ਥੱਲੇ ਕਰ ਲਓ ਜੀ। ਜੀ
ਵੱਧ ਤੋਂ ਵੱਧ ਲੁਧਿਆਣੇ ਵਾਸੀ ਵੋਟਾਂ ਪਾਉਣ ਆਉਣ, ਇਹ ਡੈਮੋਕ੍ਰੇਸੀ ਲਈ ਬਹੁਤ ਚੰਗਾ ਹੈ।
ਜੀ ਜੀ।
ਹਾਂ, ਬਸ।
ਸਰ, ਦਿਨ ਦੀ ਸ਼ੁਰੂਆਤ ਅੱਜ ਕਿੱਦਾਂ ਕੀਤੀ?
ਥੱਲੇ ਕਰ ਲਓ ਸਾਰੇ ਮੈਂ।
ਮੈਂ ਸਵੇਰੇ ਮੰਦਰ ਗਿਆ, ਗੁਰਦੁਆਰੇ ਗਿਆ ਤੇ ਫਿਲੌਰ ਮਜ਼ਾਰ ਤੇ ਗਿਆ ਸੀ।
ਜੀ।
ਹਾਂਜੀ।
ਤੇ ਸਰ, ਕਿਵੇਂ ਦੇਖਦੇ ਹੋ ਹੁਣ ਅ, ਨੌਜਵਾਨ ਹੈ ਜਿਹੜੇ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ, ਕਿਉਂਕਿ ਸ਼ੁਰੂਆਤ ਜਿਹੜੀ ਹੈ ਹੋ ਚੁੱਕੀ ਹੈ, ਸਮੇਂ ਸ਼ੁਰੂ ਹੋ ਚੁੱਕਾ ਹੈ, ਸ਼ਾਮ ਤੱਕ VOTING ਹੋਣੀ ਹੈ?
ਮੈਂ ਸਾਰਿਆਂ ਨੂੰ ਮਤਲਬ ਕਿ ਹੱਥ ਜੋੜ ਕੇ ਗੁਜ਼ਾਰਿਸ਼ ਕਰਦਾ, ਯੂਥ ਨੂੰ ਵੀ, ਬਜ਼ੁਰਗਾਂ ਨੂੰ ਵੀ, ਆਪਣੇ ਭਰਾਵਾਂ ਭੈਣਾਂ ਨੂੰ ਵੀ, ਕਿ ਸਾਰੇ ਆ ਕੇ ਵੋਟ ਜ਼ਰੂਰ ਪਾਓ।
ਜੀ ਜੀ
ਹਾਂਜੀ
ਪਹਿ- ਪਹਿਲੀ ਵਾਰੀ
ਪੂਰੀ ਫੈਮਿਲੀ ਆਈ ਹੈ ਜੀ? ਪੂਰੀ ਫੈਮਿਲੀ
ਹਾਂ, ਪੂਰੀ ਫੈਮਿਲੀ ਹੈ।
ਆਪਣੇ ਲਈ ਪਹਿਲੀ ਵਾਰੀ ਵੋਟ ਕਰਨ ਜਾ ਰਹੇ ਹੋ ਕਿ ਕਿਵੇਂ ਦਾ ਐਕਸਪੀਰੀਅੰਸ ਹੈ ਜੀ?
ਥੋੜਾ ਡਿਫਰੈਂਟ ਹੈ ਬਾਕੀ।
ਜੀ। ਸਰ, ਕਿਉਂਕਿ ਕਿਸੇ ਨੂੰ ਵੋਟ ਕਰਨਾ ਤੇ ਆਪਣੇ ਆਪ ਨੂੰ ਵੋਟ ਕਰਨਾ ਅ, ਜ਼ਮੀਨ ਆਸਮਾਨ ਦਾ ਕਹਿੰਦੇ ਨਾ ਫਰਕ ਹੁੰਦਾ।
ਨਹੀਂ, ਕਿਸੇ ਲਈ ਤਾਂ ਸੋਚਣਾ ਪੈਂਦਾ, ਆਪਣੇ ਲਈ ਸੋਚਣ ਦੇ ਲਈ।